ਹਾਂਜੀ ਜੀ, ਜੋ ਅਸੀਂ ਅੱਜ ਕਹਾਣੀ ਤੁਹਾਨੂੰ ਸੁਣਾ ਰਹੇ ਹਾਂ, ਇਹ ਬਹੁਤ ਹੀ ਇਮੋਸ਼ਨਲ ਕਹਾਣੀ ਹੈ ਤੇ ਕਹਾਣੀ ਦਾ ਨਾਮ ਹੈ ਦਹੇਜ ਦੀ ਬਲੀ। ਇਸ ਕਹਾਣੀ ਵਿੱਚ ਅਸੀਂ ਕੁਲਜੀਤ ਕੌਰ ਉੱਪਰ ਉਸਦੇ ਸਹੁਰਿਆਂ ਵੱਲੋਂ ਹੋ ਰਹੇ ਹੱਤਿਆਚਾਰ ਬਾਰੇ ਦੱਸਾਂਗੇ ਕਿ ਕਿਵੇਂ ਉਸ ਨੂੰ ਦਹੇਜ ਦੀ ਬਲੀ ਚਾੜ੍ਹ ਦਿੱਤਾ ਗਿਆ। ਕਹਾਣੀ ਅਸੀਂ ਸ਼ੁਰੂ ਕਰਦੇ ਹਾਂ। ਕੁਲਜੀਤ ਕੌਰ ਜਵਾਨ ਹੋ ਚੁੱਕੀ ਸੀ। ਹੁਣ ਉਸ ਦੇ ਮਾਪਿਆਂ ਨੂੰ ਉਸ ਦੇ ਵਿਆਹ ਦੀ ਫਿਕਰ ਸਤਾਉਣ ਲੱਗ ਪਈ ਸੀ। ਕੁਲਜੀਤ ਦੇ ਮਾਪੇ ਇੰਨੇ ਅਮੀਰ ਨਹੀਂ ਸੀ, ਪਰ ਉਹਨਾਂ ਨੇ ਕੁਲਜੀਤ ਦੇ ਵਿਆਹ ਲਈ ਕੁਝ ਪੈਸੇ ਜੋੜ ਕੇ ਰੱਖੇ ਸਨ। ਉਹਨਾਂ ਨੇ ਆਪਣੀ ਗਰੀਬੀ ਦੇ ਚਲਦਿਆਂ ਕੁਲਜੀਤ ਨੂੰ ਵੀ ਵਧੀਆ ਪੜ੍ਹਾ ਲਿਖਾ ਲਿਆ ਸੀ। ਕੁਲਜੀਤ ਦਾ ਪਰਿਵਾਰ ਬਹੁਤ ਇਮਾਨਦਾਰ ਅਤੇ ਸਾਊ ਸੀ। ਹੁਣ ਉਹਨਾਂ ਨੇ ਕੁਲਜੀਤ ਦੇ ਲਈ ਵਰ ਲੱਭਣ ਲਈ ਵਿਚੋਲਿਆਂ ਦੇ ਨਾਲ ਗੱਲਬਾਤ ਕੀਤੀ। ਉਹਨਾਂ ਨੇ ਕਿਹਾ ਕਿ ਤੁਸੀਂ ਕੁਲਜੀਤ ਲਈ ਚੰਗਾ ਪਰਿਵਾਰ ਲੱਭੋ, ਜਿੱਥੇ ਸਾਡੀ ਕੁੜੀ ਸੁਖੀ ਰਹਿ ਸਕੇ। ਕੁਝ ਦਿਨ ਬਾਅਦ ਵਿਚੋਲਿਆਂ ਨੇ ਕੁਲਜੀਤ ਦੇ ਮਾਪਿਆਂ ਨੂੰ ਦੋ ਤਿੰਨ ਰਿਸ਼ਤਿਆਂ ਦੀ ਦੱਸ ਪਾਈ, ਪਰ ਉੱਥੇ ਗੱਲ ਨਾ ਬਣੀ, ਕਿਉਂਕਿ ਜਦੋਂ ਵਿਚੋਲਿਆਂ ਨੇ ਕੁਲਜੀਤ ਦੇ ਮਾਪਿਆਂ ਅਤੇ ਮੁੰਡੇ ਵਾਲਿਆਂ ਦਾ
ਮਿਲਾਪ ਕਰਵਾਇਆ ਤਾਂ ਮੁੰਡੇ ਵਾਲਿਆਂ ਨੇ ਦਾਜ ਦੀ ਲਿਸਟ ਅਤੇ ਲੈਣ ਦੇਣ ਬਾਰੇ ਗੱਲਾਂ ਕੀਤੀਆਂ, ਜਿਸ ਕਾਰਨ ਕੁਲਜੀਤ ਦੇ ਮਾਪਿਆਂ ਨੂੰ ਉਹ ਰਿਸ਼ਤੇ ਪਸੰਦ ਨਾ ਆਏ ਅਤੇ ਉਹਨਾਂ ਨੇ ਇਹ ਰਿਸ਼ਤਾ ਕਰਨ ਤੋਂ ਜਵਾਬ ਦੇ ਦਿੱਤਾ। ਫਿਰ ਥੋੜ੍ਹੇ ਦਿਨਾਂ ਤੱਕ ਵਿਚੋਲਾ ਕੁਲਜੀਤ ਦੇ ਘਰ ਆਇਆ ਅਤੇ ਉਸ ਨੇ ਕੁਲਜੀਤ ਦੇ ਮਾਪਿਆਂ ਨਾਲ ਗੱਲਬਾਤ ਕੀਤੀ ਅਤੇ ਕਿਹਾ ਕਿ ਇੱਕ ਰਿਸ਼ਤਾ ਤੁਹਾਡੇ ਹਿਸਾਬ ਦਾ ਹੈਗਾ ਹੈ। ਮੁੰਡੇ ਵਾਲਿਆਂ ਦਾ ਪਰਿਵਾਰ ਵੀ ਬਹੁਤ ਚੰਗਾ ਹੈ ਅਤੇ ਲੈਣ ਦੇਣ ਬਾਰੇ ਵੀ ਉਹਨਾਂ ਦੀ ਕੋਈ ਮੰਗ ਨਹੀਂ ਹੈ। ਕੁਲਜੀਤ ਦੇ ਮਾਪਿਆਂ ਨੂੰ ਇਹ ਰਿਸ਼ਤਾ ਚੰਗਾ ਲੱਗਾ। ਉਹਨਾਂ ਨੇ ਕਿਹਾ ਕਿ ਸਾਨੂੰ ਇਹ ਰਿਸ਼ਤਾ ਚੰਗਾ ਲੱਗਾ ਹੈ ਅਤੇ ਤੁਸੀਂ ਸਾਡੇ ਮੁੰਡੇ ਵਾਲਿਆਂ ਨਾਲ ਮਿਲਾਪ ਕਰਾਉਣ ਲਈ ਕੋਈ ਦਿਨ ਤੈਅ ਕਰ ਲਓ। ਤਾਂ ਵਿਚੋਲਿਆਂ ਨੇ ਕੁਲਜੀਤ ਦੇ ਮਾਪਿਆਂ ਨੂੰ ਐਤਵਾਰ ਦਾ ਦਿਨ ਦੱਸ ਦਿੱਤਾ ਕਿ ਐਤਵਾਰ ਵਾਲੇ ਦਿਨ ਅਸੀਂ ਤੁਹਾਡਾ ਮੁੰਡੇ ਵਾਲਿਆਂ ਨਾਲ ਮਿਲਾਪ ਕਰਾ ਦਿੰਦੇ ਹਾਂ। ਐਤਵਾਰ ਵਾਲਾ ਦਿਨ ਆ ਗਿਆ। ਕੁਲਜੀਤ ਅਤੇ ਕੁਲਜੀਤ ਦੇ ਮਾਪੇ ਵਿਚੋਲਿਆਂ ਦੀ ਦੱਸੀ ਥਾਂ ਉੱਪਰ ਮੁੰਡੇ ਵਾਲਿਆਂ ਨੂੰ ਮਿਲਣ ਚਲੇ ਗਏ। ਕੁਲਜੀਤ ਬਹੁਤ ਸੋਹਣੀ, ਜਵਾਨ ਅਤੇ ਪੜ੍ਹੀ ਲਿਖੀ ਕੁੜੀ ਸੀ। ਮੁੰਡੇ ਵਾਲਿਆਂ ਨੇ ਉਸ ਨੂੰ ਵੇਖਦਿਆਂ ਹੀ ਪਸੰਦ ਕਰ ਲਿਆ। ਪਰ ਜਦੋਂ ਕੁਲਜੀਤ ਅਤੇ ਕੁਲਜੀਤ ਦੇ ਮਾਪਿਆਂ ਨੇ ਮੁੰਡੇ ਨੂੰ ਦੇਖਿਆ ਤਾਂ ਮੁੰਡਾ ਅੱਖ ਤੋਂ ਕਾਣਾ ਸੀ। ਮੰਨ ਲਓ ਕਿ ਮੁੰਡਾ ਭੈਂਗਾ ਸੀ। ਜਦੋਂ ਕੁਲਜੀਤ ਦੇ ਮਾਪਿਆਂ ਨੇ ਵਿਚੋਲਿਆਂ ਨੂੰ ਕਿਹਾ ਕਿ ਤੁਸੀਂ ਤਾਂ ਕਿਹਾ ਸੀ ਕਿ ਮੁੰਡਾ ਸੋਹਣਾ ਸੁਨੱਖਾ ਅਤੇ ਬਹੁਤ ਹੀ ਚੰਗਾ ਪਰਿਵਾਰ ਹੈ, ਪਰ ਮੁੰਡਾ ਅੱਖ ਤੋਂ ਕਾਣਾ ਹੈ, ਤੁਸੀਂ ਸਾਡੇ ਨਾਲ ਝੂਠ ਕਿਉਂ ਬੋਲਿਆ ਹੈ? ਤਾਂ ਵਿਚੋਲਿਆਂ ਨੇ ਕਿਹਾ ਕਿ ਪਹਿਲਾਂ ਵੀ ਤੁਹਾਨੂੰ ਦੋ ਤਿੰਨ ਰਿਸ਼ਤਿਆਂ ਦੀ ਦੱਸ ਪਾਈ ਸੀ, ਪਰ ਮੁੰਡੇ ਸੋਹਣੇ ਸੁਨੱਖੇ ਸਨ ਅਤੇ ਪਰਿਵਾਰ ਵੀ ਚੰਗਾ ਸਹਿੰਦਾ ਸੀ, ਪਰ ਉਹ ਦਹੇਜ ਦੇ ਕਾਰਨ ਤੁਹਾਡੇ ਰਿਸ਼ਤੇ ਨਹੀਂ ਹੋਏ। ਜੇਕਰ ਤੁਸੀਂ ਦਹੇਜ ਤੋਂ ਬਿਨਾਂ ਰਿਸ਼ਤਾ ਕਰਨਾ ਚਾਹੁੰਦੇ ਹੋ ਤਾਂ ਤੁਹਾਨੂੰ ਚੰਗਾ ਰਿਸ਼ਤਾ ਨਹੀਂ ਮਿਲਣਾ। ਇਹਦੇ ਤੋਂ ਚੰਗਾ ਰਿਸ਼ਤਾ ਹੋਰ ਕੋਈ ਨਹੀਂ ਮਿਲਣਾ ਜੋ ਮੈਂ ਤੁਹਾਨੂੰ ਹੁਣ ਕਰਾ ਰਿਹਾ ਹਾਂ।
ਅੱਖ ਦੀ ਕਿਹੜੀ ਗੱਲ ਹੈ? ਅੱਖ ਦੀ ਕਿਹੜੀ ਗੱਲ ਹੈ, ਉਸ ਤਰ੍ਹਾਂ ਤਾਂ ਮੁੰਡਾ ਸਹੀ ਸਲਾਮਤ ਹੈ, ਮੁੰਡਾ ਚੰਗਾ ਹੈ ਅਤੇ ਘਰ-ਬਾਰ ਵੀ ਸਹਿੰਦਾ ਹੈ। ਤੁਹਾਡੀ ਕੁੜੀ ਨੂੰ ਉੱਥੇ ਕੋਈ ਕਮੀ ਵੀ ਮਹਿਸੂਸ ਨਹੀਂ ਹੋਵੇਗੀ। ਇਸ ਤੋਂ ਵਧੀਆ ਰਿਸ਼ਤਾ ਤੁਹਾਨੂੰ ਕੋਈ ਨਹੀਂ ਲੱਭਣਾ। ਰਿਸ਼ਤਾ ਬਹੁਤ ਚੰਗਾ ਹੈ। ਤੁਹਾਨੂੰ ਕੁਝ ਸੋਚਣ ਦੀ ਲੋੜ ਨਹੀਂ। ਜੇ ਤੁਸੀਂ ਕੁਝ ਸੋਚਿਆ ਤਾਂ ਇਹੋ ਜਿਹਾ ਰਿਸ਼ਤਾ ਬਾਅਦ ਵਿੱਚ ਤੁਹਾਨੂੰ ਕਦੀ ਨਹੀਂ ਮਿਲਣਾ। ਪਰ ਕੁਲਜੀਤ ਦੇ ਮਾਪੇ ਵਿਚੋਲੇ ਦੀ ਗੱਲ ਤੋਂ ਸਹਿਮਤ ਨਾ ਹੋਏ। ਉਹਨਾਂ ਨੇ ਕਿਹਾ, ਸਾਡੀ ਕੁੜੀ ਸੋਹਣੀ ਸੁਨੱਖੀ, ਜਵਾਨ ਅਤੇ ਪੜ੍ਹੀ ਲਿਖੀ ਹੈ। ਇਸ ਨੂੰ ਹੋਰ ਕੋਈ ਚੰਗਾ ਮੁੰਡਾ ਮਿਲ ਜਾਏਗਾ, ਪਰ ਅਸੀਂ ਆਪਣੀ ਕੁੜੀ ਨਾਲ ਧੋਖਾ ਨਹੀਂ ਕਰ ਸਕਦੇ। ਸਾਨੂੰ ਇਹ ਰਿਸ਼ਤਾ ਮਨਜ਼ੂਰ ਨਹੀਂ ਹੈ। ਇਹ ਗੱਲ ਕਹਿ ਕੇ ਕੁਲਜੀਤ ਅਤੇ ਉਸ ਦੇ ਮਾਪੇ ਆਪਣੇ ਘਰ ਵਾਪਸ ਆ ਗਏ। ਇੱਕ ਦੋ ਦਿਨ ਬੀਤ ਗਏ। ਉਹ ਮੁੰਡੇ ਵਾਲੇ ਇੱਕ ਦਿਨ ਵਿਚੋਲੇ ਨੂੰ ਲੈ ਕੇ ਕੁਲਜੀਤ ਦੇ ਘਰ ਆ ਗਏ ਅਤੇ ਕਹਿਣ ਲੱਗੇ। ਸਾਨੂੰ ਤੁਹਾਡੀ ਕੁੜੀ ਬਹੁਤ ਪਸੰਦ ਹੈ ਅਤੇ ਸਾਡੇ ਮੁੰਡੇ ਨੂੰ ਵੀ ਤੁਹਾਡੀ ਕੁੜੀ ਬਹੁਤ ਪਸੰਦ ਹੈ। ਤੁਹਾਡੀ ਕੁੜੀ ਬਹੁਤ ਹੀ ਸਿਆਣੀ ਅਤੇ ਸੰਸਕਾਰੀ ਲੱਗਦੀ ਹੈ। ਸਾਨੂੰ ਤੁਹਾਡੀ ਕੁੜੀ ਬਹੁਤ ਪਸੰਦ ਹੈ, ਜਿਸ ਕਾਰਨ ਤੁਸੀਂ ਆਪਣਾ ਰਿਸ਼ਤਾ ਸਾਡੇ ਮੁੰਡੇ ਨੂੰ ਕਰ ਦਿਓ। ਸਾਡੇ ਮੁੰਡੇ ਦੀ ਅੱਖ ਵਿੱਚ ਕਾਣੋ ਜ਼ਰੂਰ ਹੈ, ਪਰ ਉਸ ਨੂੰ ਸਾਫ਼-ਸਾਫ਼ ਦਿਖਾਈ ਦਿੰਦਾ ਹੈ। ਉਸ ਦੀਆਂ ਅੱਖਾਂ ਵਿੱਚ ਹੋਰ ਕੋਈ ਨੁਕਸ ਨਹੀਂ ਹੈ ਤੇ ਤੁਹਾਡੀ ਕੁੜੀ ਸਾਡੇ ਘਰ ਬਹੁਤ ਹੀ ਖੁਸ਼ ਰਹੇਗੀ। ਉਸ ਨੂੰ ਕਦੀ ਵੀ ਕਿਸੇ ਕਿਸਮ ਦੀ ਤੰਗੀ ਝੱਲਣ ਦੀ ਲੋੜ ਨਹੀਂ ਪਵੇਗੀ। ਕੁਲਜੀਤ ਦੇ ਮਾਪਿਆਂ ਨੇ ਕੁਲਜੀਤ ਦੀ ਸਲਾਹ ਲਈ ਅਤੇ ਕੁਲਜੀਤ ਨੇ ਆਪਣੇ ਮਾਪਿਆਂ ਦੀ ਗਰੀਬੀ ਦੇਖਦੇ ਹੋਏ ਇਸ ਰਿਸ਼ਤੇ ਨੂੰ ਹਾਂ ਕਰ ਦਿੱਤੀ। ਕੁਝ ਦਿਨਾਂ ਬਾਅਦ ਕੁਲਜੀਤ ਦਾ ਵਿਆਹ ਉਸ ਮੁੰਡੇ ਨਾਲ ਹੋ ਗਿਆ। ਉਸ ਮੁੰਡੇ ਦਾ ਨਾਂ ਸਰਜੀਤ ਸਿੰਘ ਸੀ। ਕੁਲਜੀਤ ਪੜ੍ਹੀ ਲਿਖੀ ਹੋਣ ਕਾਰਨ ਵਿਆਹ ਤੋਂ ਬਾਅਦ ਕਿਸੇ ਪ੍ਰਾਈਵੇਟ ਪ੍ਰਾਈਵੇਟ ਸਕੂਲ ਵਿੱਚ ਨੌਕਰੀ ਵੀ ਕਰਨ ਲੱਗੀ ਸੀ। ਕੁਲਜੀਤ ਸਕੂਲ ਤੋਂ ਪਹਿਲਾਂ ਸਾਰੇ ਘਰ ਦਾ ਕੰਮ ਕਰਕੇ ਜਾਂਦੀ ਅਤੇ ਆਣ ਕੇ ਵੀ ਸਾਰਾ ਕੰਮ ਕਰਦੀ, ਜਿਸ ਕਾਰਨ ਉਹ ਬਹੁਤ ਹੀ ਥੱਕ ਜਾਂਦੀ ਸੀ। ਕੁਝ ਦਿਨ ਤਾਂ ਇਸੇ ਤਰ੍ਹਾਂ ਸਭ ਕੁਝ ਠੀਕ-ਠਾਕ ਰਿਹਾ, ਪਰ ਹੌਲੀ-ਹੌਲੀ ਕੁਲਜੀਤ ਦੇ ਸਹੁਰਿਆਂ ਨੇ ਹੌਲੀ-ਹੌਲੀ ਆਪਣੇ ਰੰਗ ਦਿਖਾਉਣੇ ਸ਼ੁਰੂ ਕਰ ਦਿੱਤੇ। ਉਸ ਦੀ ਸੱਸ ਉਸ ਨੂੰ ਆਪਣੇ ਪੇਕਿਆਂ ਤੋਂ ਕੁਝ ਨਾ ਲਿਆਉਣ ਦੇ ਮਿਹਣੇ ਮਾਰਨ ਲੱਗੀ ਅਤੇ ਕਹਿਣ ਲੱਗੀ ਕਿ ਵਿਆਹ ਵਿੱਚ ਤਾਂ ਉਸ ਦੇ ਪੇਕਿਆਂ ਨੇ ਉਸ ਨੂੰ ਕੁਝ ਨਹੀਂ ਦਿੱਤਾ, ਹੁਣ ਉਹ ਆਪਣੇ ਪੇਕਿਆਂ ਤੋਂ ਦਸ ਲੱਖ ਰੁਪਇਆ ਲੈ ਕੇ ਆਵੇ ਤਾਂ ਕਿ ਉਹਨਾਂ ਦਾ ਮੁੰਡਾ ਗੱਡੀ ਖਰੀਦ ਸਕੇ। ਕੁਲਜੀਤ ਨੇ ਆਪਣੀ ਸੱਸ ਨੂੰ ਕਿਹਾ ਕਿ ਉਸ ਦੇ ਮਾਪੇ ਬਹੁਤ ਗਰੀਬ ਹਨ, ਉਹ ਉਸ ਨੂੰ ਦਸ ਲੱਖ ਰੁਪਇਆ ਨਹੀਂ ਦੇ ਸਕਦੇ। ਉਸ ਦੇ ਮਾਪਿਆਂ ਨੇ ਉਸ ਨੂੰ ਇੰਨਾ ਕਾਬਲ ਕੀਤਾ ਹੈ ਕਿ ਉਹ ਖੁਦ ਕਮਾ ਕੇ ਆਪਣਾ ਗੁਜ਼ਾਰਾ ਕਰ ਸਕਦੀ ਹੈ। ਜੇ ਤੁਸੀਂ ਸਰਜੀਤ ਨੂੰ ਗੱਡੀ ਲੈ ਕੇ ਦੇਣੀ ਹੈ ਤਾਂ ਤੁਸੀਂ ਖੁਦ ਆਪਣੇ ਪੈਸਿਆਂ ਦੀ ਗੱਡੀ ਲੈ ਕੇ ਦੇਵੋ। ਇੰਨੇ ਨੂੰ ਸਰਜੀਤ ਆ ਗਿਆ ਅਤੇ ਕਹਿਣ ਲੱਗਾ ਕਿ ਤੂੰ ਮੇਰੀ ਮਾਂ ਨਾਲ ਬਕਵਾਸ ਕਰ ਰਹੀ ਹੈ, ਤੂੰ ਮੇਰੀ ਮਾਂ ਨੂੰ ਜਵਾਬ ਕਿਵੇਂ ਦੇ ਰਹੀ ਹੈ, ਤੇਰੀ ਇੰਨੀ ਹਿੰਮਤ ਕਿਵੇਂ ਹੋਈ? ਸਰਜੀਤ ਨੇ ਕੁਲਜੀਤ ਦੀ ਕੋਈ ਗੱਲ ਨਾ ਸੁਣੀ ਅਤੇ ਉਸ ਦੇ ਚਪੇੜ ਮਾਰ ਦਿੱਤੀ ਅਤੇ ਕਹਿਣ ਲੱਗਾ ਕਿ ਦਸ ਲੱਖ ਰੁਪਏ ਤਾਂ ਤੈਨੂੰ ਲੈ ਕੇ ਹੀ ਆਉਣੇ ਪੈਣੇ ਹਨ। ਹਨ। ਹਰ ਕੋਈ ਆਪਣੀ ਕੁੜੀ ਨੂੰ ਦਾਜ ਦਿੰਦਾ ਹੈ ਅਤੇ ਤੇਰੇ ਮਾਂ-ਪਿਓ ਨੇ ਦਾਜ ਨਹੀਂ ਦਿੱਤਾ। ਜੇ ਤੂੰ ਦਸ ਲੱਖ ਰੁਪਏ ਨਾ ਲੈ ਕੇ ਆਈ ਤਾਂ ਆਪਣੇ ਮਾਪਿਆਂ ਦੇ ਘਰ ਹੀ ਚਲੀ ਜਾਈਂ।
ਜੇ ਤੂੰ ਕੁਝ ਲੈ ਕੇ ਨਹੀਂ ਆ ਸਕਦੀ ਤਾਂ ਤੂੰ ਇੱਥੇ ਕੀ ਕਰ ਰਹੀ ਹੈ, ਤੂੰ ਵੀ ਆਪਣੇ ਪੇਕੇ ਚਲੀ ਜਾਈਂ। ਕੁਲਜੀਤ ਬਹੁਤ ਉਦਾਸ ਹੋ ਚੁੱਕੀ ਸੀ। ਕੁਲਜੀਤ ਦੀ ਸੱਸ ਡੱਕਾ ਵੀ ਨਹੀਂ ਸੀ ਤੋੜਦੀ। ਕੁਲਜੀਤ ਹੀ ਸਾਰਾ ਕੰਮ ਕਰਦੀ ਅਤੇ ਸਕੂਲ ਵੀ ਜਾਂਦੀ। ਉਸ ਦਾ ਬਹੁਤ ਬੁਰਾ ਹਾਲ ਹੋ ਜਾਂਦਾ। ਉਹ ਆਪਣੀ ਕਿਸਮਤ ਨੂੰ ਕੋਸ ਰਹੀ ਸੀ ਕਿ ਮੇਰਾ ਕੀ ਕਸੂਰ ਜੇ ਮੈਂ ਗਰੀਬ ਘਰ ਪੈਦਾ ਹੋਈ। ਕੁਲਜੀਤ ਸਕੂਲ ਵਿੱਚ ਬਹੁਤ ਉਦਾਸ ਬੈਠੀ ਰਹਿੰਦੀ ਸੀ ਤਾਂ ਇੱਕ ਦਿਨ ਉਸ ਦੀ ਨਾਲ ਦੀ ਅਧਿਆਪਕਾ ਨੇ ਪੁੱਛਿਆ ਕਿ ਕੁਲਜੀਤ, ਕੀ ਗੱਲ ਹੈ, ਤੁਸੀਂ ਬਹੁਤ ਉਦਾਸ ਰਹਿੰਦੇ ਹੋ? ਤਾਂ ਕੁਲਜੀਤ ਰੋਣ ਲੱਗ ਪਈ ਅਤੇ ਆਪਣੇ ਸਾਰੀ ਦਿਲ ਦੀ ਗੱਲ ਅਧਿਆਪਕਾ ਅੱਗੇ ਰੱਖ ਦਿੱਤੀ ਅਤੇ ਕਹਿਣ ਲੱਗੀ ਕਿ ਮੈਂ ਆਪਣੇ ਮਾਪਿਆਂ ਨੂੰ ਤੰਗ ਨਹੀਂ ਕਰਨਾ ਚਾਹੁੰਦੀ। ਉਹਨਾਂ ਨੇ ਬਹੁਤ ਗਰੀਬੀ ਵਿੱਚ ਮੈਨੂੰ ਪੜ੍ਹਾਇਆ ਲਿਖਾਇਆ ਅਤੇ ਇਸ ਕਾਬਲ ਬਣਾਇਆ ਹੈ ਕਿ ਅੱਜ ਮੈਂ ਇਸ ਸਕੂਲ ਵਿੱਚ ਨੌਕਰੀ ਕਰ ਰਹੀ ਹਾਂ ਤੇ ਹੁਣ ਉਹਨਾਂ ਕੋਲ ਕੁਝ ਨਹੀਂ ਹੈ। ਮੇਰੀ ਇੱਕ ਹੋਰ ਭੈਣ ਹੈ ਜੋ ਵਿਆਹੁਣ ਵਾਲੀ ਹੈ, ਉਸ ਬਾਰੇ ਵੀ ਤਾਂ ਮੇਰੇ ਮਾਪਿਆਂ ਨੇ ਸੋਚਣਾ ਹੈ। ਮੈਂ ਉਹਨਾਂ ਨੂੰ ਤੰਗ ਨਹੀਂ ਕਰਨਾ ਚਾਹੁੰਦੀ। ਅਧਿਆਪਕਾ ਨੇ ਕੁਲਜੀਤ ਨੂੰ ਹੌਸਲਾ ਦਿੱਤਾ ਅਤੇ ਕਿਹਾ ਕਿ ਤੁਸੀਂ ਆਪਣੇ ਹਾਲਾਤਾਂ ਨਾਲ ਲੜ ਸਕਦੇ ਹੋ, ਹਿੰਮਤ ਰੱਖੋ। ਕੁਲਜੀਤ ਇੱਕ ਦਿਨ ਸਕੂਲੋਂ ਆਈ ਹੀ ਸੀ ਕਿ ਉਸ ਦੀ ਸੱਸ ਨੇ ਆਪਣੇ ਆਂਢ ਗੁਆਂਢ ਦੇ ਦੋ ਤਿੰਨ ਜਾਣੇ ਘਰ ਬੁਲਾ ਕੇ ਰੱਖੇ ਸਨ ਅਤੇ ਕਹਿਣ ਲੱਗੀ ਕਿ ਅਸੀਂ ਬੁੱਢੇ ਹੋ ਚੁੱਕੇ ਹਾਂ ਅਤੇ ਇਹ ਸਕੂਲ ਜਾਂਦੀ ਹੈ, ਦੋ ਤਿੰਨ ਹਜ਼ਾਰ ਪਿੱਛੇ ਸਾਡਾ ਧਿਆਨ ਨਹੀਂ ਰੱਖਦੀ, ਸਾਨੂੰ ਇਹ ਪੁੱਛਦੀ ਗਿੱਛਦੀ ਨਹੀਂ ਹੈ। ਇਸ ਦਾ ਸਕੂਲ ਜਾਣਾ ਸਹੀ ਹੈ ਜਾਂ ਸਾਡਾ ਧਿਆਨ ਰੱਖਣਾ? ਤਾਂ ਸਭ ਨੇ ਕੁਲਜੀਤ ਨੂੰ ਸਕੂਲ ਛੱਡਣ ਦੀ ਸਲਾਹ ਦਿੱਤੀ। ਹੁਣ ਕੁਲਜੀਤ ਸਕੂਲ ਛੱਡ ਚੁੱਕੀ ਸੀ। ਘਰੇ ਰਹਿ ਕੇ ਉਹ
ਰੋਜ਼ ਦੇ ਸੱਸ ਸਹੁਰੇ ਦੇ ਤਾਅਨੇ ਸੁਣ ਰਹੀ ਸੀ ਕਿ ਉਸ ਨੇ ਆਪਣੇ ਪੇਕਿਆਂ ਤੋਂ ਕੁਛ ਨਹੀਂ ਲਿਆਂਦਾ ਅਤੇ ਵਿਹਲੀ ਬਹਿ ਕੇ ਇੱਥੇ ਖਾ ਰਹੀ ਹੈ। ਹੁਣ ਸਰਜੀਤ ਵੀ ਕੁਲਜੀਤ ਉੱਪਰ ਹੱਥ ਚੁੱਕਣ ਲੱਗ ਚੁੱਕਾ ਸੀ, ਪਰ ਕੁਲਜੀਤ ਨੇ ਆਪਣੇ ਮਾਪਿਆਂ ਨੂੰ ਦੱਸਣਾ ਸਹੀ ਨਹੀਂ ਸਮਝਿਆ ਅਤੇ ਰੋਜ਼ ਦੇ ਤਾਅਨੇ ਮਿਹਣੇ ਅਤੇ ਆਪਣੇ ਉੱਪਰ ਹੋ ਰਹੇ ਅੱਤਿਆਚਾਰ ਨੂੰ ਸਹਿ ਰਹੀ ਸੀ। ਇੱਕ ਦਿਨ ਤਾਂ ਹੱਦ ਹੋ ਚੁੱਕੀ ਸੀ। ਸਰਜੀਤ ਨੇ ਆਪਣੀ ਮਾਂ ਪਿੱਛੇ ਲੱਗ ਕੇ ਕੁਲਜੀਤ ਨੂੰ ਘਰੋਂ ਕੱਢ ਦਿੱਤਾ। ਕੁਲਜੀਤ ਉਸ ਦਿਨ ਬਹੁਤ ਪਰੇਸ਼ਾਨ ਹੋ ਗਈ ਅਤੇ ਰੋਂਦੀ-ਰੋਂਦੀ ਆਪਣੇ ਪੇਕੇ ਘਰ ਚਲੀ ਗਈ। ਪੇਕੇ ਜਾ ਕੇ ਵੀ ਉਸ ਨੇ ਆਪਣੇ ਘਰਦਿਆਂ ਨੂੰ ਦਹੇਜ ਦੇ ਲੋਭੀਆਂ ਬਾਰੇ ਇਹ ਨਹੀਂ ਦੱਸਿਆ ਕਿ ਉਹ ਮੈਨੂੰ ਦਹੇਜ ਦੀ ਖਾਤਰ ਮਾਰਦੇ ਕੁੱਟਦੇ ਹਨ ਅਤੇ ਘਰੋਂ ਕੱਢ ਚੁੱਕੇ ਹਨ। ਕੁਲਜੀਤ ਨੇ ਆਪਣੇ ਮਾਪਿਆਂ ਨੂੰ ਦੱਸਿਆ ਕਿ ਉਸ ਦੀ ਆਪਣੇ ਘਰ ਵਾਲੇ ਨਾਲ ਕਿਸੇ ਗੱਲੋਂ ਮਾੜੀ ਮੋਟੀ ਬਹਿਸ ਹੋ ਗਈ ਸੀ, ਜਿਸ ਕਾਰਨ ਉਹ ਆਪਣੇ ਪੇਕੇ ਆਈ। ਥੋੜ੍ਹੇ ਦਿਨਾਂ ਬਾਅਦ ਉਹ ਫਿਰ ਤੋਂ ਆਪਣੇ ਸਹੁਰੇ ਘਰ ਵਾਪਸ ਚਲੀ ਜਾਏਗੀ। ਕੁਝ ਦਿਨ ਬੀਤਣ ਮਗਰੋਂ ਕੁਲਜੀਤ ਦੇ ਪਿਤਾ ਨੇ ਸਰਪੰਚ ਨਾਲ ਗੱਲ ਕੀਤੀ ਅਤੇ ਕੁਲਜੀਤ ਨੂੰ ਉਸ ਦੇ ਸਹੁਰੇ ਵਾਪਸ ਭੇਜਣ ਲਈ ਸਲਾਹ ਕੀਤੀ ਤਾਂ ਪਿੰਡ ਦਾ ਸਰਪੰਚ ਅਤੇ ਕੁਲਜੀਤ ਦਾ ਪਿਤਾ ਇੱਕ ਦੋ ਜਾਣਿਆਂ ਨੂੰ ਲੈ ਕੇ ਉਸ ਦੇ ਸਹੁਰੇ ਪਰਿਵਾਰ ਵਿੱਚ ਜਾ ਕੇ ਉਸ ਨੂੰ ਛੱਡ ਆਏ ਅਤੇ ਉਸ ਦੇ ਪਿਤਾ ਨੇ ਸਰਜੀਤ ਅਤੇ ਉਸ ਦੇ ਪਰਿਵਾਰ ਕੋਲੋਂ ਬੇਟੀ ਦੀ ਹੋਈ ਭੁੱਲ ਚੁੱਕ ਲਈ ਮਾਫ਼ੀ ਮੰਗੀ ਅਤੇ ਕਿਹਾ
ਕਿ ਮੇਰੀ ਬੇਟੀ ਵਿੱਚ ਬਹੁਤ ਹੀ ਬਚਪਨਾ ਹੈ, ਜੇ ਉਸ ਕੋਲੋਂ ਮਾੜੀ ਮੋਟੀ ਕੋਈ ਗਲਤੀ ਹੋ ਜਾਂਦੀ ਹੈ ਤਾਂ ਉਸ ਨੂੰ ਮਾਫ਼ ਕਰ ਦਿਆ ਕਰੋ। ਸਰਜੀਤ ਅਤੇ ਉਸ ਦੇ ਪਰਿਵਾਰ ਨੇ ਸਾਰਾ ਚਿੱਕੜ ਕੁਲਜੀਤ ਉੱਪਰ ਸੁੱਟ ਦਿੱਤਾ ਕਿ ਉਹ ਬਹੁਤ ਹੀ ਚਲਾਕ ਕੁੜੀ ਹੈ ਤੇ ਸਾਡਾ ਬਿਲਕੁਲ ਵੀ ਧਿਆਨ ਨਹੀਂ ਰੱਖਦੀ, ਸਾਡੇ ਕਹਿਣੇ ਤੋਂ ਬਾਹਰ ਹੈ ਤੇ ਸਾਡੇ ਕਹੇ ਤੇ ਨਹੀਂ ਚੱਲਦੀ। ਤਾਂ ਉਸ ਦੇ ਪਿਤਾ ਨੇ ਹੱਥ ਜੋੜ ਕੇ ਪੈਰੀਂ ਪੈ ਕੇ ਉਹਨਾਂ ਕੋਲੋਂ ਮਾਫ਼ੀ ਮੰਗੀ ਕੁਲਜੀਤ ਇਹ ਸਭ ਦੇਖ ਕੇ ਬਹੁਤ ਹੀ ਖਾਮੋਸ਼ ਹੋ ਗਈ ਅਤੇ ਅੰਦਰ ਹੀ ਅੰਦਰ ਇੰਨਾ ਤੜਫ ਰਹੀ ਸੀ ਕਿ ਉਸ ਦੀ ਤੜਫ ਮਹਿਸੂਸ ਕਰਨ ਵਾਲਾ ਕੋਈ ਨਹੀਂ ਸੀ। ਇੱਦਾਂ ਫਿਰ ਕੁਝ ਦਿਨ ਬੀਤ ਚੁੱਕੇ ਸਨ। ਉਹਦੇ ਸੱਸ ਸਹੁਰੇ ਨੇ ਉਸ ਨੂੰ ਫਿਰ ਤੋਂ ਤੰਗ ਕਰਨਾ ਸ਼ੁਰੂ ਕਰ ਦਿੱਤਾ ਅਤੇ ਇਸ ਵਾਰ ਤਾਂ ਉਸ ਉੱਪਰ ਉਸ ਦੀ ਸੱਸ ਸਹੁਰੇ ਨੇ ਵੀ ਹੱਥ ਚੁੱਕ ਲਿਆ। ਜਦੋਂ ਸਰਜੀਤ ਘਰ ਆਇਆ ਤਾਂ ਉਸ ਦੇ ਮਾਂ-ਪਿਓ ਨੇ ਉਸ ਨੂੰ ਕਿਹਾ ਕਿ ਕੁਲਜੀਤ ਨੇ ਅੱਜ ਸਾਡੇ ਨਾਲ ਬਹੁਤ ਹੀ ਬਦਤਮੀਜ਼ੀ ਕੀਤੀ ਹੈ। ਅਸੀਂ ਉਸ ਨੂੰ ਤਾਂ ਇੰਨਾ ਹੀ ਕਿਹਾ ਸੀ ਕਿ ਸਾਡਾ ਹੱਥ ਤੰਗ ਹੈ ਤੇ ਆਪਣੇ ਪੇਕਿਆਂ ਤੋਂ ਕੁਝ ਬਟਵਾਰਾ ਲੈ ਆਵੇ ਤਾਂ ਕਿ ਸਾਡਾ ਹੱਥ ਸੌਖਾ ਹੋ ਜਾਵੇ, ਤਾਂ ਕੁਲਜੀਤ ਸਾਨੂੰ ਜਵਾਬ ਦੇਣ ਲੱਗੀ। ਕੁਲਜੀਤ ਦੀ ਸੱਸ ਨੇ ਕਿਹਾ ਕਿ ਕੁਲਜੀਤ ਨੇ ਮੈਨੂੰ ਧੱਕਾ ਮਾਰਿਆ ਅਤੇ ਤੇਰੇ ਪਿਤਾ ਜੀ ਨੇ ਮੈਨੂੰ ਫੜ ਲਿਆ, ਨਹੀਂ ਤਾਂ ਅੱਜ ਮੈਂ ਡਿੱਗ ਪੈਂਦੀ ਤਾਂ ਮੇਰਾ ਸਿਰ ਪਾਟ ਜਾਣਾ ਸੀ। ਸਰਜੀਤ ਆਉਂਦਿਆਂ ਸਾਰ ਹੀ ਕੁਲਜੀਤ ਦੇ ਦੁਆਲੇ ਹੋ ਗਿਆ ਅਤੇ ਉਸ ਨੂੰ ਮਾਰਨ ਕੁੱਟਣ ਲੱਗਾ। ਉਸ ਨੇ ਕੁਲਜੀਤ ਦੀ ਇੱਕ ਵੀ ਗੱਲ ਨਾ ਸੁਣੀ ਅਤੇ ਉਸ ਦੀ ਹੀ ਚੁੰਨੀ ਨਾਲ ਉਸ ਦੇ ਗਲ ਨੂੰ ਘੁੱਟਣ ਲੱਗਾ। ਕੁਲਜੀਤ ਨੇ ਬਹੁਤ ਆਖਿਆ ਕਿ ਮੇਰੀ ਇੱਕ ਗੱਲ ਸੁਣ ਲਓ, ਮੇਰਾ ਕੋਈ ਕਸੂਰ ਨਹੀਂ ਹੈ, ਮੈਨੂੰ ਤੁਸੀਂ ਨਾ ਮਾਰੋ, ਨਾ ਕੁੱਟੋ, ਮੇਰਾ ਗਲਾ ਪੀੜ ਹੋ ਰਿਹਾ ਹੈ, ਤੁਸੀਂ ਮੇਰਾ ਗਲਾ ਨਾ ਘੁੱਟੋ। ਪਰ ਸਰਜੀਤ ਇੰਨਾ ਹਵਾਸਵਾਰ ਹੋਇਆ ਸੀ ਕਿ ਉਸ ਨੂੰ ਆਪਣੇ ਗੁੱਸੇ ਅੱਗੇ ਕੁਝ ਵੀ ਦਿਖਾਈ ਨਹੀਂ ਸੀ ਦੇ ਰਿਹਾ। ਉਸ ਨੇ ਕੁਲਜੀਤ ਨੂੰ ਇੰਨਾ ਜ਼ਿਆਦਾ ਘੁੱਟ ਕੇ ਫੜ ਲਿਆ ਕਿ ਕੁਲਜੀਤ ਥੋੜ੍ਹੀ ਦੇਰ ਬਾਅਦ ਹੀ ਆਪਣੇ ਪ੍ਰਾਣ ਤਿਆਗ ਗਈ ਤੇ ਉਸ ਦੇ ਗਲ ਘੁੱਟਣ ਕਾਰਨ ਉਸ ਦੀ ਮੌਤ ਹੋ ਗਈ। ਸਰਜੀਤ ਨੂੰ ਲੱਗਾ ਕਿ ਉਹ ਬੇਹੋਸ਼ ਹੋ ਗਈ ਹੈ, ਪਰ ਉਹ ਮਰ ਚੁੱਕੀ ਸੀ ਅਤੇ ਉਹ ਮਰੀ ਹੋਈ ਨੂੰ ਵੀ ਬਹੁਤ ਜ਼ਿਆਦਾ ਛਿੱਤਰਾਂ ਨਾਲ ਕੁੱਟ ਰਿਹਾ ਸੀ। ਅਜਿਹੀ ਹਾਲਤ ਕੁਲਜੀਤ ਦੀ ਵੇਖ ਕੇ ਰੱਬ ਵੀ ਰੋ ਪਿਆ ਸੀ। ਫਿਰ ਉਹ ਉਸ ਨੂੰ ਮਰੀ ਹੋਈ ਨੂੰ ਛੱਡ ਕੇ ਬਾਹਰ ਆ ਗਿਆ। ਉਸ ਨੂੰ ਲੱਗਾ ਕਿ ਉਹ ਬੇਹੋਸ਼ ਹੋ ਗਈ ਹੈ, ਥੋੜ੍ਹੀ ਦੇਰ ਬਾਅਦ ਆਪੇ ਉੱਠ ਪਵੇਗੀ। ਜਦੋਂ ਸ਼ਾਮਾਂ ਪਈਆਂ ਤਾਂ ਉਹਨਾਂ ਨੇ ਕੁਲਜੀਤ ਨੂੰ ਆਵਾਜ਼ ਮਾਰੀ ਕਿ ਉਹ ਖਾਣੇ ਲਈ ਕੁਝ ਬਣਾਵੇ, ਪਰ ਕੁਲਜੀਤ ਨਾ ਉੱਠੀ। ਉਸ ਦੇ ਸੱਸ ਨੇ ਵੀ ਉਸ ਨੂੰ ਆਵਾਜ਼ ਮਾਰੀ ਕਿ ਅੱਜ ਉਹ ਸਾਨੂੰ ਭੁੱਖਿਆਂ ਹੀ ਰਹਿਣ ਦੇਵੇਗੀ, ਤਾਂ ਕੁਲਜੀਤ ਨੇ ਅੱਗੋਂ ਕੋਈ ਜਵਾਬ ਨਾ ਦਿੱਤਾ। ਤਾਂ ਉਸ ਦੀ ਸੱਸ ਗੁੱਸੇ ਵਿੱਚ ਆ ਕੇ ਉਸ ਦੇ ਕਮਰੇ ਵਿੱਚ ਗਈ। ਕੁਲਜੀਤ ਮੂਧੀ ਪਈ ਸੀ। ਜਦ ਉਸ ਨੇ ਉਸ ਨੂੰ ਸਿੱਧਾ ਕੀਤਾ ਤਾਂ ਉਹ ਮਰੀ ਪਈ ਸੀ। ਕੁਲਜੀਤ ਦੀ ਸੱਸ ਸਮਝ ਚੁੱਕੀ ਸੀ ਕਿ ਕੁਲਜੀਤ ਨਹੀਂ ਰਹੀ। ਉਹ ਉੱਚੀ ਉੱਚੀ ਚੀਕਾਂ ਮਾਰਨ ਲੱਗੀ ਤਾਂ ਉਸ ਦਾ ਸਹੁਰਾ ਵੀ ਕਮਰੇ ਵਿੱਚ ਆ ਗਿਆ। ਸਰਜੀਤ ਵੀ ਕਮਰੇ ਵਿੱਚ ਆ ਗਿਆ ਤਾਂ ਉਹਨਾਂ ਨੇ ਕੁਲਜੀਤ ਨੂੰ ਦੇਖਿਆ ਤਾਂ ਉਹ ਮਰੀ ਹੋਈ ਸੀ। ਇਹ ਸਭ ਦੇਖ ਕੇ ਸਭ ਦੇ ਹੋਸ਼ ਉੱਡ ਗਏ। ਉਹਨਾਂ ਨੂੰ ਸਮਝ ਆ ਚੁੱਕੀ ਸੀ ਕਿ ਸਰਜੀਤ ਦੇ ਗਲ ਘੁੱਟਣ ਕਾਰਨ ਹੀ ਉਸ ਦੀ ਮੌਤ ਹੋਈ ਹੈ। ਉਹਨਾਂ ਨੇ ਗੱਲ ਨੂੰ ਲੁਕਾਉਣ ਲਈ ਇੱਕ ਤਰਕੀਬ ਸੋਚੀ ਕਿ ਇਸ ਨੂੰ ਪੌੜੀਆਂ ਦੇ ਹੇਠੋਂ ਸੁੱਟ ਦਿੰਦੇ ਹਾਂ ਅਤੇ ਕਹਿੰਦੇ ਹਾਂ ਕਿ ਪੌੜੀਆਂ ਤੋਂ ਹੁਣ ਡਿੱਗਣ ਕਾਰਨ ਇਸ ਦੀ ਮੌਤ ਹੋ ਗਈ ਹੈ। ਉਹਨਾਂ ਨੇ ਕੁਲਜੀਤ ਦੀ ਲਾਸ਼ ਨੂੰ ਪੌੜੀਆਂ ਤੋਂ ਸੁੱਟ ਦਿੱਤਾ ਤਾਂ ਹੇਠਾਂ ਡਿੱਗੀ ਤਾਂ ਉਸੇ ਟਾਈਮ ਹੀ ਕੁਲਜੀਤ ਦੀ ਸੱਸ ਉੱਚੀ ਉੱਚੀ ਰੌਲਾ ਪਾਉਣ ਲੱਗ ਗਈ ਤਾਂ ਕਿ ਆਂਢ ਗੁਆਂਢ ਇਕੱਠਾ ਹੋ ਜਾਵੇ ਕਿ ਉਹ ਪੌੜੀਆਂ ਤੋਂ ਡਿੱਗ ਪਈ ਹੈ। ਜਦੋਂ ਕੁਲਜੀਤ ਦੀ ਸੱਸ ਉੱਚੀ ਉੱਚੀ ਝੂਠਾ ਰੋਣ ਲੱਗੀ ਤਾਂ ਆਂਢ ਗੁਆਂਢ ਇਕੱਠਾ ਹੋ ਗਿਆ ਅਤੇ ਕਹਿਣ ਲੱਗੀ ਕਿ ਅਚਾਨਕ ਹੀ ਕੁਲਜੀਤ ਨੂੰ ਅਟੈਕ ਆ ਗਿਆ ਹੈ ਤੇ ਉਹ ਪੌੜੀਆਂ 'ਤੇ ਜਾ ਰਹੀ ਸੀ ਤੇ ਪੌੜੀਆਂ ਤੋਂ ਡਿੱਗ ਪਈ ਹੈ। ਕੁਲਜੀਤ ਦੀ ਨਬਜ਼ ਦੇਖੀ ਗਈ ਤਾਂ ਕੁਲਜੀਤ ਮਰ ਚੁੱਕੀ ਹੈ।
ਕੁਲਜੀਤ ਦੇ ਸੱਸ ਸਹੁਰਾ ਅਤੇ ਉਸ ਦਾ ਘਰ ਵਾਲਾ ਵੀ ਝੂਠਾ ਮੂਠਾ ਰੋ ਰਹੇ ਸਨ, ਜਿਵੇਂ ਲੱਗੇ ਕਿ ਉਹ ਸੱਚੀਂ ਬਹੁਤ ਹੀ ਦੁਖੀ ਹੋ ਗਏ ਹਨ। ਇੰਨੇ ਨੂੰ ਸਾਰਿਆਂ ਨੇ ਕੁਲਜੀਤ ਨੂੰ ਦੇਖਿਆ। ਕੁਲਜੀਤ ਦੇ ਗਲ ਉੱਪਰ ਗਲ ਘੁੱਟਣ ਦਾ ਨਿਸ਼ਾਨ ਸੀ। ਆਂਢ ਗੁਆਂਢ ਤਾਂ ਸਮਝ ਹੀ ਚੁੱਕੇ ਸਨ ਕਿ ਕੁਲਜੀਤ ਦੀ ਗਲ ਘੁੱਟਣ ਕਾਰਨ ਮੌਤ ਹੋਈ ਹੈ।
ਇੰਨੇ ਨੂੰ ਕੁਲਜੀਤ ਦੇ ਮਾਤਾ-ਪਿਤਾ ਵੀ ਉਸ ਦੇ ਸਹੁਰੇ ਘਰ ਆ ਗਏ ਸਨ। ਉਹਨਾਂ ਨੂੰ ਵੀ ਇਹੀ ਸਾਰੀ ਗੱਲ ਦੱਸੀ ਗਈ ਕਿ ਉਸ ਨੂੰ ਅਟੈਕ ਆ ਗਿਆ ਸੀ ਅਤੇ ਪੌੜੀਆਂ ਤੋਂ ਡਿੱਗਣ ਕਾਰਨ ਉਸ ਦੀ ਮੌਤ ਹੋ ਗਈ ਹੈ। ਪਰ ਕੁਲਜੀਤ ਦੇ ਮਾਤਾ-ਪਿਤਾ ਨੇ ਜਦੋਂ ਆਪਣੀ ਧੀ ਦਾ ਗਲ ਦੇਖਿਆ ਤਾਂ ਗਲ ਉੱਪਰ ਸਾਫ਼-ਸਾਫ਼ ਨਿਸ਼ਾਨ ਸੀ, ਜਿਵੇਂ ਉਸ ਦੀ ਗਲ ਘੁੱਟਣ ਕਾਰਨ ਮੌਤ ਹੋਈ ਹੋਵੇ। ਕੁਲਜੀਤ ਦੇ ਮਾਪਿਆਂ ਨੇ ਇਹ ਸਭ ਦੇਖ ਕੇ ਪੁਲਿਸ ਸੱਦ ਲਈ। ਪੁਲਿਸ ਵੀ ਉੱਥੇ ਆ ਗਈ ਸੀ।
ਸਰਜੀਤ ਦੇ ਮਾਪਿਆਂ ਨੇ ਪੈਸਾ ਚੜ੍ਹਾ ਦਿੱਤਾ, ਜਿਸ ਕਾਰਨ ਪੁਲਿਸ ਨੇ ਕੁਲਜੀਤ ਦੇ ਮਾਪਿਆਂ ਨੂੰ ਸਮਝਾਇਆ ਕਿ ਤੁਸੀਂ ਆਪਣੀ ਧੀ ਦੀ ਲਾਸ਼ ਨੂੰ ਖਰਾਬ ਨਾ ਕਰੋ, ਉਸ ਦਾ ਸਸਕਾਰ ਹੋ ਲੈਣ ਦਿਓ, ਬਾਕੀ ਦੀ ਕਾਰਵਾਈ ਅਸੀਂ ਸਸਕਾਰ ਤੋਂ ਬਾਅਦ ਕਰ ਲਵਾਂਗੇ। ਉਸ ਦੇ ਮਾਪਿਆਂ ਨੇ ਬਹੁਤ ਹੀ ਕਿਹਾ ਕਿ ਅਸੀਂ ਕੁੜੀ ਦਾ ਪੋਸਟਮਾਰਟਮ ਕਰਵਾਉਣਾ ਹੈ, ਪਰ ਕਿਸੇ ਨੇ ਉਹਨਾਂ ਦੀ ਪੇਸ਼ ਨਾ ਜਾਣ ਦਿੱਤੀ ਅਤੇ ਛੇਤੀ-ਛੇਤੀ ਵਿੱਚ ਕੁਲਜੀਤ ਦੇ ਸਹੁਰਿਆਂ ਨੇ ਉਸ ਦਾ ਸਸਕਾਰ ਕਰਵਾ ਦਿੱਤਾ ਤਾਂ ਕਿ ਕੋਈ ਸਬੂਤ ਨਾ ਬਚੇ। ਇੱਕ ਦਿਨ ਉਹ ਅਧਿਆਪਕਾ ਜੋ ਕੁਲਜੀਤ ਨਾਲ ਨੌਕਰੀ ਕਰਦੀ ਸੀ, ਜਿਸ ਨੂੰ ਕੁਲਜੀਤ ਨੇ ਆਪਣੇ ਸਹੁਰਿਆਂ ਦੀ ਸਾਰੀ ਗੱਲ ਦੱਸੀ ਸੀ, ਉਹ ਕੁਲਜੀਤ ਦੇ ਮਾਪਿਆਂ ਨੂੰ ਮਿਲਣ ਆਈ ਅਤੇ ਉਸ ਨੇ ਕੁਲਜੀਤ ਦੇ ਮਾਪਿਆਂ ਨੂੰ ਕੁਲਜੀਤ ਦੇ ਸਹੁਰਿਆਂ
ਵੱਲੋਂ ਹੁੰਦੇ ਕੁਲਜੀਤ ਉੱਪਰ ਅੱਤਿਆਚਾਰ ਬਾਰੇ ਸਾਰੀ ਗੱਲ ਦੱਸੀ। ਉਸ ਨੇ ਇਹ ਵੀ ਦੱਸਿਆ ਕਿ ਉਹ ਤੁਹਾਨੂੰ ਇਹ ਸਭ ਦੱਸ ਕੇ ਪਰੇਸ਼ਾਨ ਨਹੀਂ ਕਰਨਾ ਚਾਹੁੰਦੀ ਸੀ। ਉਹ ਕਹਿੰਦੀ ਸੀ ਕਿ ਮੇਰੇ ਮਾਪਿਆਂ ਨੇ ਮੈਨੂੰ ਪੜ੍ਹਾਇਆ ਲਿਖਾਇਆ ਹੈ ਅਤੇ ਉਹ ਬਹੁਤ ਗਰੀਬ ਹਨ, ਉਹ ਮੈਨੂੰ ਦਹੇਜ ਨਹੀਂ ਦੇ ਸਕਦੇ। ਉਹਨਾਂ ਉੱਪਰ ਇੱਕ ਹੋਰ ਧੀ ਦਾ ਬੋਝ ਹੈ। ਮੈਂ ਉਹਨਾਂ ਨੂੰ ਹੋਰ ਪਰੇਸ਼ਾਨ ਨਹੀਂ ਕਰਨਾ ਚਾਹੁੰਦੀ। ਕੁਲਜੀਤ ਦੇ ਮਾਪੇ ਅਧਿਆਪਕਾ ਦੇ ਮੂੰਹੋਂ ਇਹ ਸਭ ਸੁਣ ਕੇ ਬਹੁਤ ਰੋਏ। ਉਹਨਾਂ ਨੇ ਇਹ ਸੋਚ ਲਿਆ ਕਿ ਉਹ ਆਪਣੀ ਧੀ ਨੂੰ ਇਨਸਾਫ਼ ਜ਼ਰੂਰ ਦਿਵਾ ਕੇ ਹੀ ਹਟਣਗੇ। ਉਹਨਾਂ ਨੇ ਕੁਲਜੀਤ ਦੇ ਸਹੁਰਿਆਂ ਉੱਪਰ ਕੇਸ ਲਗਾਇਆ, ਪਰ ਕੁਲਜੀਤ ਦੇ ਸਹੁਰੇ ਬਹੁਤ ਅਮੀਰ ਸਨ, ਜਿਸ ਕਾਰਨ ਉਹ ਪੈਸਾ ਚੜ੍ਹਾ ਕੇ ਕੇਸ ਰਫਾ-ਦਫਾ ਕਰਵਾ ਦਿੰਦੇ ਸਨ। ਅੱਜ ਤੱਕ ਕੁਲਜੀਤ ਦੇ ਮਾਪੇ ਆਪਣੀ ਧੀ ਨੂੰ ਇਨਸਾਫ਼ ਦਿਵਾਉਣ ਲਈ ਤੜਫ ਰਹੇ ਹਨ ਅਤੇ ਕੋਰਟਾਂ ਕਚਹਿਰੀਆਂ ਵਿੱਚ ਧੀ ਨੂੰ ਇਨਸਾਫ਼ ਦਿਵਾਉਣ ਲਈ ਚੱਕਰ ਕੱਟ ਰਹੇ ਹਨ, ਪਰ ਅੱਜ ਤੱਕ ਕੁਲਜੀਤ ਕੌਰ ਨੂੰ ਕੋਈ ਇਨਸਾਫ਼ ਨਹੀਂ ਮਿਲਿਆ। ਆਖਿਰ ਮੈਂ ਪੁੱਛਦੀ
ਹਾਂ ਕਿ ਕਦੋਂ ਤੱਕ ਸਾਡੀਆਂ ਧੀਆਂ ਦਹੇਜ ਦੇ ਖਾਤਰ ਬਲੀ ਚੜ੍ਹਦੀਆਂ ਰਹਿਣਗੀਆਂ ਅਤੇ ਕਾਨੂੰਨ ਕੁਝ ਵੀ ਨਹੀਂ ਕਰ ਸਕੇਗਾ? ਕਦ ਤੱਕ, ਆਖਿਰ ਕਦ ਤੱਕ? ਧੰਨਵਾਦ।